ਦੇ ਲਈ ਜਾਂਦੇ ਹਾਂ ਨਾ, ਤੇ ਅਸੀਂ ਸਾਰਾ ਕੁਝ ਹੀ ਦੇਖਦੇ ਹਾਂ ਤੇ ਨਜ਼ਰ ਵੀ ਆਉਂਦਾ ਆ ਸਾਨੂੰ ਵੀ ਘਰ ਦੇ ਕੀ ਹਾਲਾਤ ਨੇ। ਉਹ ਵੱਖਰੀ ਗੱਲ ਆ ਕਿ ਅਸੀਂ ਉਸ ਚੀਜ਼ ਨੂੰ ਇਗਨੋਰ ਕਰ ਦੇਣਾ, ਪਰ ਮੈਂ ਉਹਨਾਂ ਇਨਸਾਨਾਂ ਦੇ ਵਿੱਚੋਂ ਨਹੀਂ ਹੈਗੀ।
ਹੂੰ ਜੀ
ਮੈਂ ਉਹਨਾਂ ਵੀਰਾਂ ਦੇ ਹਾਲਾਤ ਵੀ ਦੇਖੇ ਨੇ, ਮੈਂ ਉਹਨਾਂ ਹਾਲਾਤਾਂ ਨੂੰ ਸੁਧਾਰਨ ਦੀ ਕੋਸ਼ਿਸ਼ ਵੀ ਕੀਤੀ ਆ ਜਿੰਨਾ ਕੁ ਹੋ ਸਕਦਾ ਆ। ਇਹ ਨਹੀਂ ਇਕੱਲੇ ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਜੀ ਵੀ ਨੇ, ਭਾਈ ਸ਼ਮਸ਼ੇਰ ਸਿੰਘ ਜੀ ਵੀ ਨੇ।
ਜੀ
ਇਹਨਾਂ ਦੇ ਪਰਿਵਾਰਾਂ ਦੇ ਵਿੱਚ ਜਾ ਕੇ ਤੁਸੀਂ ਪੁੱਛ ਸਕਦੇ ਹੋ ਕਿ ਮਤਲਬ ਅਮਨਦੀਪ ਨਾਲ ਤੁਹਾਡਾ ਕਿਵੇਂ ਦਾ ਰਿਸ਼ਤਾ ਆ, ਉਹ ਕੁੜੀ ਕਿਵੇਂ ਤੁਹਾਨੂੰ ਮਿਲਣ ਆਉਂਦੀ।
ਜੀ ਹੂੰ
ਦੇਖੋ, ਆਪ ਦੇ ਮੂੰਹੋਂ ਚੀਜ਼ ਦੱਸਣੀ ਜਿਹੜੀ ਆ ਨਾ, ਉਹ ਵੱਡੀ ਹੋ ਜਾਂਦੀ ਆ, ਆਪ ਦੇ ਆਪ ਨੂੰ ਸੁਣਾਉਣਾ ਜਿਹੜਾ ਨਾ, ਉਹ ਨਹੀਂ ਚੰਗਾ ਲੱਗਦਾ।
ਜੀ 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 ਜੀ
ਜਦੋਂ ਕੋਈ ਦੂਜਾ ਤੁਹਾਨੂੰ ਗੱਲ ਦੱਸਦਾ ਨਾ ਤੁਹਾਡੀ, ਉਹ ਜਿਹੜੀ ਦਿਲ ਨੂੰ ਠੰਡ ਪੈਂਦੀ ਹੈ ਨਾ, ਜੋ ਸਾਡੇ ਅੰਦਰੋਂ ਠੰਡ ਪੈਂਦੀ ਆ, ਉਹ ਆਪ ਦੱਸ ਕੇ ਨਹੀਂ ਪੈਂਦੀ।
ਬਿਲਕੁਲ ਜੀ, ਬਿਲਕੁਲ
ਸੋ ਮੈਂ ਕਹਿੰਦੀ ਹਾਂ ਵੀ ਇਹਨਾਂ ਪਰਿਵਾਰਾਂ ਨੂੰ ਜਾ ਕੇ ਪੁੱਛੋ ਵੀ ਕੌਣ ਤੁਹਾਡੇ ਕੋਲ ਆਇਆ ਆ, ਕੌਣ ਇਹਨਾਂ ਚੀਜ਼ਾਂ ਬਾਰੇ ਜਿਹੜਾ ਆ ਉਹ ਤੁਹਾਡੇ ਹਾਲਾਤਾਂ ਬਾਰੇ ਜਾਣਦਾ ਆ। ਸੋ ਜਿਹੜੇ ਜਾਣ ਕੇ ਵੀ ਧਿਆਨ ਨਹੀਂ ਦਿੰਦੇ, ਮੈਨੂੰ ਉਹਨਾਂ ਤੇ ਥੋੜਾ ਜਿਹਾ ਹੈ ਆ ਰੋਸ ਕਿ ਮਤਲਬ ਕਿਸੇ ਦੇ ਹਾਲਾਤ ਵੇਖ ਕੇ ਸਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਕੋਲ, ਸਾਡੀ ਕੌਮ ਦੇ ਕੋਲ ਸਾਰਾ ਕੁਝ ਆ।
ਬਿਲਕੁਲ
ਜਾਂ ਤਾਂ ਹੋਵੇ ਕਿ ਕੁਝ ਹੈ ਨਹੀਂ ਆ, ਬਹੁਤ ਕੁਛ, ਬਹੁਤ ਕੁਛ ਆ, ਬਸ ਇੱਕ ਧਿਆਨ ਦੇਣ ਦੀ ਵੀ ਗੱਲ ਆ, ਸਿਰਫ ਇੱਕ ਧਿਆਨ ਦੇਣ।
ਬਿਲਕੁਲ ਜੀ, ਮੈਂ ਸਟਾਰਟਿੰਗ 'ਚ ਇਹ ਕਿਹਾ ਸੀਗਾ ਕਿ ਧਿਆਨ ਦੇਣ ਦੀ ਲੋੜ ਹੈ। ਜੇ ਧਿਆਨ ਦਿੱਤਾ ਜਾਂਦਾ ਤੇ ਸ਼ਾਇਦ ਬੰਦੀ ਸਿੰਘ ਬਹੁਤ ਦੇਰ ਦੇ ਬਾਹਰ ਆ ਵੀ ਸਕਦੇ ਸਨ, ਪਰ ਧਿਆਨ ਦਿੰਦੇ ਨਹੀਂ। ਐਕਚੁਅਲੀ ਜਦੋਂ ਕੋਈ ਦਿਨ ਆਉਂਦਾ ਆ, ਜਿਵੇਂ ਜੂਨ ਮਹੀਨੇ ਵਿੱਚ ਅਸੀਂ ਯਾਦ ਕਰਦੇ ਹਾਂ 1984 ਦੇ ਦੰਗਿਆਂ ਨੂੰ ਵੀ, ਜਦੋਂ ਕਿਸੇ ਦੀ ਬਰਸੀ ਆਉਂਦੀ ਆ ਜਾਂ ਜਦੋਂ ਕੋਈ ਇਹੋ ਜਿਹਾ ਸਪੈਸ਼ਲ ਦਿਨ ਆਉਂਦਾ, ਅਸੀਂ ਡੀਪੀਆਂ ਵੀ ਲਾ ਲੈਂਦੇ ਹਾਂ, ਥੋੜ੍ਹੇ ਬਹੁਤੇ ਧਰਨੇ ਵੀ ਦਿੰਦੇ, ਪਰ ਫਿਰ ਅਸੀਂ ਭੁੱਲ ਜਾਂਦੇ ਹਾਂ, ਦੁਨੀਆਂਦਾਰੀ ਜਿਹਦੇ ਵਿੱਚ ਪੈ ਜਾਂਦੇ ਹਾਂ। ਤੇ ਜੇਕਰ ਵਾਕਈ ਤੁਹਾਨੂੰ ਹੁਣ ਕੀ ਲੱਗਦਾ ਕਿ ਜਿਵੇਂ ਸਿਲਸਿਲਾ ਚੱਲਿਆ, ਜਿਵੇਂ ਮੈਂ ਕਿਹਾ ਸੀਗਾ ਕਿ ਤੁਹਾਨੂੰ ਲੱਗਦਾ ਕਿ ਜਿਹੜੇ ਬਾਕੀ ਦੇ ਬੰਦੀ ਸਿੰਘ ਹਨ ਜੇਲ੍ਹਾਂ ਦੇ ਵਿੱਚ, ਕੋਈ ਲੱਗਦਾ ਪੰਜਾਬ ਦੇ ਵਿੱਚ ਰਸਤਾ ਉਹਨਾਂ ਦੇ ਕਲੀਅਰ ਹੋਣ ਦਾ?
ਦੇਖੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਇਨਸਾਨ ਜੋ ਵੀ ਮਰਜ਼ੀ ਵਲਵਲੇ ਜਿਹੜੇ ਆ ਆਪਦੇ ਮਨ ਦੇ ਅੰਦਰ ਬਣਾਈ ਜਾਵੇ ਜਾਂ ਉਹਦੇ ਲਈ ਸੰਘਰਸ਼ ਵੀ ਹਨਾ ਕਰ ਰਹੇ ਨੇ, ਪਰ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਜੋ ਵੀ ਹੁੰਦਾ ਨਾ, ਉਹ ਗੁਰੂ ਦੇ ਹੁਕਮ ਦੇ ਅੰਦਰ ਹੁੰਦਾ ਆ, ਤੇ ਜੋ ਵੀ ਹੋਣਾ ਆ ਉਹ ਗੁਰੂ ਦੇ ਹੁਕਮ ਦੇ ਅੰਦਰ ਹੀ ਹੋਣਾ ਆ, ਜਦੋਂ ਗੁਰੂ ਸਾਹਿਬ ਨੇ ਚਾਹਿਆ।
ਜੀ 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 ਬਿਲਕੁਲ
ਬਸ ਆਪਾਂ ਇਹ ਆ ਕਿ ਹਮੇਸ਼ਾ ਕੋਸ਼ਿਸ਼ ਕਰਦੇ ਰਹੀਏ, ਕਿਉਂਕਿ ਕੋਸ਼ਿਸ਼ ਕਰਨ ਦੇ ਨਾਲ ਜਿਹੜਾ ਆ ਉਹ ਦੁਨੀਆ ਤੇ ਸਾਰਾ ਕੁਝ ਸੰਭਵ ਆ। ਸੋ ਕੋਸ਼ਿਸ਼ ਦੇ ਨਾਲ ਜਿਹੜਾ ਆ ਉਹ ਕੁਛ ਵੀ ਹੋ ਸਕਦਾ ਹੈ, ਕੁਛ ਵੀ ਹੋ ਸਕਦਾ। ਅਸੀਂ ਸੋਚਿਆ ਨਹੀਂ ਸੀ ਕਿ ਸਾਡੇ ਸਿੰਘ ਜਿਹੜੇ ਆ ਉਹ ਬਾਹਰ ਆ ਕੇ ਆਪ ਦਾ ਜੀਵਨ ਜਿਹੜਾ ਆ ਉਹ ਬਸਰ ਕਰਨਗੇ, ਆਪਣੀ ਰਹਿੰਦੀ ਜ਼ਿੰਦਗੀ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਜਿਹੜਾ ਆ ਉਹ ਬਸਰ ਕਰਨਗੇ।
ਜੀ
ਅਸੀਂ ਤਾਂ ਇਹ ਵੀ ਨਹੀਂ ਸੀ ਸੋਚਿਆ।
ਕਿਉਂਕਿ ਇਹ ਕੇਸ ਜਿਹੜੇ ਹੁੰਦੇ ਨੇ, ਇਹ ਮੁੱਖ ਮੰਤਰੀ ਨੂੰ ਜਿਹੜਾ ਆ ਉਹ ਸੋਧਾ ਲਾਉਣਾ, ਇਹ ਕੋਈ ਛੋਟੀ ਮੋਟੀ ਗੱਲ ਨਹੀਂ।
ਹਾਂ ਹਾਂ,
ਸਾਡੇ ਸਿੰਘਾਂ ਨੇ ਬਹੁਤ ਵੱਡੀ ਜਿਹੜੀ ਆ ਉਹ ਕਲਾ ਵਰਤਾਈ ਆ। ਸੋ ਫੇਰ ਵੀ ਉਹ ਇੱਕ ਹੁੰਦਾ ਨਾ ਗੁਰੂ ਮਹਾਰਾਜ ਤੇ ਵਿਸ਼ਵਾਸ ਦੀ ਗੱਲ ਲਾ ਲਓ ਤੁਸੀਂ, ਜਾਂ ਉਹਨਾਂ ਦਾ ਕੀ ਉਹਨੂੰ ਕਹਿੰਦੇ, ਉਹਨਾਂ ਦਾ ਆਪ ਦਾ ਸਬਰ। ਗੁਰੂ ਸਾਹਿਬ ਵੀ ਇਹ ਚੀਜ਼ਾਂ ਨੋਟਿਸ ਕਰਦੇ ਨੇ, ਸੰਗਤਾਂ ਦੀਆਂ ਦੁਆਵਾਂ, ਸੰਗਤਾਂ ਦੀਆਂ ਅਸੀਸਾਂ, ਹਨਾ, ਬਹੁਤ ਕੁਛ ਆ ਜਾਂਦਾ ਆ।
ਬਿਲਕੁਲ ਜੀ,
ਪਰ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗੀ ਕਿ ਸਾਡੇ ਪੰਜਾਬ ਦਾ ਜਿਹੜਾ ਸਿਸਟਮ ਹੈਗਾ ਵੀਰ ਜੀ, ਉਹ ਬਹੁਤ ਜ਼ਿਆਦਾ ਉਲਝਿਆ ਭਰਿਆ ਆ ਬਾਕੀ ਕੰਟਰੀਜ਼ ਦੇ ਨਾਲੋਂ, ਬਾਕੀ ਸਟੇਟ ਦੇ ਨਾਲੋਂ।
ਜੀ ਬਿਲਕੁਲ ਜੀ, ਬਿਲਕੁਲ
ਸਾਡੇ ਪੰਜਾਬ ਦਾ ਸਿਸਟਮ ਜਿਹੜਾ ਆ ਉਹ ਬਹੁਤ ਹੀ ਜ਼ਿਆਦਾ, ਮੈਂ ਕਹਿ ਲਾਂਗੀ ਕਿ ਮੈਂ ਤਾਂ ਬਹੁਤ ਬਰਖਲਾਫ ਹਾਂ, ਸੱਚੀ ਗੱਲ ਕਹਾਂ, ਮੇਰੀ ਖੁਦ ਸਿਸਟਮ ਦੇ ਨਾਲ ਜਿਹੜਾ ਆ ਉਹ ਬਹੁਤ ਲੜਾਈ ਹੁੰਦੀ ਹੈ।
ਹਾਂ, ਬਿਲਕੁਲ ਜੀ। ਮੈਂ ਵੀ ਬੋਲਦਾ ਰਹਿੰਦਾ ਸਾਡੇ ਪੰਜਾਬ ਦੇ ਸਿਸਟਮ ਤੇ, ਮੈਂ ਵੀ ਬਹੁਤ ਕੁਝ ਬੋਲਦਾ ਰਹਿੰਦਾ ਹੁੰਦਾ। ਮੈਂ ਆਪ ਬੜਾ ਖਿਲਾਫ ਹਾਂ, ਕਿਉਂਕਿ ਸਾਡੇ ਉੱਥੇ ਅਸੀਂ ਜਿਉਂ ਜੰਮੇ ਆ ਉਹੀ ਸੁਣਦੇ ਆਏ ਆ ਪੰਜਾਬ ਦੇ ਵਿੱਚ ਕਿ ਬਸ ਜਿਹੜੀ ਵੀ ਸਰਕਾਰ ਆਉਂਦੀ ਹੈ, ਜਦੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ, ਜੇ ਸਰਕਾਰਾਂ ਦੀ ਗੱਲ ਚੱਲੀ ਹੈ ਤਾਂ ਜਦੋਂ ਮਾਨ ਸਾਹਿਬ ਦੀ ਸਰਕਾਰ, ਜਦੋਂ ਵੋਟਾਂ ਵੋਟਾਂ ਪੈਂਦੀਆਂ ਸਨ ਤੇ ਮੈਂ ਇੱਕ ਪੋਸਟ ਪਾਇਆ ਸੀਗਾ ਬੋਲ ਕੇ, ਮੈਂ ਕਿਹਾ ਜੇ ਮਾਨ ਸਾਹਿਬ ਜੇ ਕੁਝ ਨਹੀਂ ਕਰ ਸਕੇ ਤੇ ਫਿਰ ਕਿਸੇ ਤੋਂ ਉਮੀਦ ਨਾ, ਕਿਉਂਕਿ ਕਲਾਕਾਰ ਬੰਦਾ ਹੈ, ਸੈਂਸਿਟਿਵ ਹੁੰਦੇ ਨੇ, ਇਹਨਾਂ ਨੇ ਆਪਣੀਆਂ ਵੀਡੀਓ ਵਿੱਚ, DVD ਕੈਸਟਾਂ ਵਿੱਚ ਸਾਰੇ ਵਿਅੰਗ ਕੱਸੇ ਹੋਏ ਨੇ ਤੇ ਇਹਨਾਂ ਨੂੰ ਸਾਰਾ ਕੁਝ ਪਤਾ ਆ। ਪਰ ਉਹ ਪਤਾ ਨਹੀਂ ਕਿ ਉਹ ਬਦਕਿਸਮਤੀ ਕਹਿ ਲਓ ਪੰਜਾਬ ਦੀ, ਜਿਹਨੂੰ ਵੀ ਅੱਗੇ ਲੈ ਕੇ ਆਉਂਦੇ ਉਹ ਥੋੜ੍ਹੇ ਕੁ ਚਿਰ ਬਾਅਦ ਉਹ ਸਿਸਟਮ ਦੇ ਵਿੱਚ ਘੁਲ ਮਿਲ ਜਾਂਦਾ। ਇਹ ਪਤਾ ਨਹੀਂ ਕੀ ਸਾਡੇ ਉੱਥੇ ਸੂਬੇ ਦੀ ਕੋਈ ਬਦਕਿਸਮਤੀ ਹੈ। ਤੇ ਗੱਲ ਇਹ ਹੈ ਕਿ ਤੁਹਾਨੂੰ ਪ੍ਰਿੰਟ ਮੀਡੀਆ ਨੇ, ਸੋਸ਼ਲ ਮੀਡੀਆ ਨੇ ਔਰ ਸਾਰੇ ਮੀਡੀਆ ਤੁਹਾਨੂੰ ਬੜਾ ਐਪਰੀਸ਼ੀਏਟ ਕੀਤਾ, ਤੁਹਾਡੇ ਬਹੁਤ ਸਾਰੇ ਇੰਟਰਵਿਊਜ਼ ਆਏ ਨੇ, ਮੈਂ ਪੜ੍ਹੇ ਦੇਖੇ, ਸਾਰਾ ਕੁਝ ਦੇਖਿਆ, ਤਦੇ ਮੈਂ ਤੁਹਾਡੇ ਨਾਲ ਸੰਪਰਕ ਕੀਤਾ ਸੀ
ਬਿਲਕੁਲ, ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਰੀਆਂ ਸੰਗਤਾਂ ਦੀ, ਜਿਨ੍ਹਾਂ ਸੰਗਤਾਂ ਨੇ ਮੈਨੂੰ ਬਹੁਤ ਸਾਰਾ ਪਿਆਰ ਬਖਸ਼ਿਆ ਆ, ਬਹੁਤ ਸਾਰੀਆਂ ਅਸੀਸਾਂ ਬਖਸ਼ੀਆਂ ਨੇ।
ਜੀ। ਮੈਂ ਤੁਹਾਨੂੰ ਇਹੀ ਪੁੱਛਣ ਲੱਗਾ ਸੀ ਸਵਾਲ ਤੁਹਾਨੂੰ ਕਿ ਮੀਡੀਆ ਤੋਂ ਇਲਾਵਾ ਕੁਝ ਆਰਗੇਨਾਈਜੇਸ਼ਨ ਨੇ ਤੁਹਾਡੇ ਨਾਲ ਸੰਪਰਕ ਕੀਤਾ, ਕੋਈ ਐਪਰੀਸ਼ੀਏਟ ਕੀਤਾ, ਜਿਹੜੀਆਂ ਆਪਣੀਆਂ ਸਿੱਖ ਸੰਸਥਾਵਾਂ ਨੇ ਜਾਂ ਹੋਰ ਕਿਸੇ ਜਥੇਬੰਦੀਆਂ ਨੇ?
ਦੇਖੋ ਵੀਰ ਜੀ, ਮੈਂ ਇਹ ਜਿਹੜਾ ਕਾਰਜ ਗੁਰੂ ਸਾਹਿਬ ਨੇ ਹਨਾ ਕਰਵਾਇਆ ਆਪ ਉੱਥੇ ਪ੍ਰਤੱਖ ਹੋ ਕੇ, ਇਹ ਮੈਂ ਨਹੀਂ ਕੀਤਾ।
ਜੀ ਜੀ
ਮੇਰਾ ਮੁਝ ਮੇ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ।
ਜੀ
ਉਹ ਗੁਰੂ ਸਾਹਿਬ ਹੀ ਸਾਰਾ ਕੁਝ ਸਿਰਜਣ ਵਾਲੇ ਨੇ, ਉਹਨਾਂ ਦੀ ਚੀਜ਼ ਉਹਨਾਂ ਨੇ ਕਿਹਨੂੰ ਕਿਸ ਰੂਪ ਦੇ ਵਿੱਚ ਦੇ ਦੇਣੀ ਆ, ਇਹ ਉਹ ਮਾਲਕ ਹੀ ਜਾਣਦਾ ਆ, ਹਨਾ।
ਜੀ, ਬਿਲਕੁਲ ਇਹ ਤੇ
ਤੇ ਮੈਂ ਇਹ ਚੀਜ਼ ਜਿਹੜੀ ਆ ਗੁਰੂ ਸਾਹਿਬ ਦੇ ਉਹ ਇੱਕ ਫੁਰਨਾ ਆਇਆ ਤੇ ਮੈਂ ਉਹ ਚੀਜ਼ ਜਿਹੜੀ ਆ ਜਿਸ ਦੀ ਚੀਜ਼ ਸੀ ਮੈਂ ਉਹਦੇ ਹਵਾਲੇ ਜਿਹੜੀ ਜਾ ਕੇ ਕਰ ਆਈ। ਠੀਕ ਆ, ਮੈਂ ਆਪਦੀ ਚੀਜ਼ ਸਮਝਦੀ ਨਹੀਂ ਆ, ਉਹਨਾਂ ਦੀ ਚੀਜ਼ ਸੀ, ਉਹਨਾਂ ਦੇ ਹਵਾਲੇ ਕਰ ਆਈ ਆ ਜਾ ਕੇ।
ਵਾਹ ਵਾਹ,
ਮੈਂ ਇਹ ਚੀਜ਼ ਕਰਨ ਤੇ ਮੈਂ ਕੋਈ ਇਹ ਸੋਚ ਕੇ ਨਹੀਂ ਕੀਤਾ ਵੀ ਕੋਈ ਜਥੇਬੰਦੀ ਵਾਲਾ ਜਿਹੜਾ ਆ ਉਹ ਮੈਨੂੰ ਬੋਲੂਗਾ ਜਾਂ ਮੇਰੇ ਲਈ ਜਿਹੜਾ ਆ ਉਹ ਐਪਰੀਸ਼ੀਏਟ ਮੈਨੂੰ ਕਰੂਗਾ ਜਾਂ ਮੈਨੂੰ ਫੇਮ ਦੀ ਕੋਈ ਜਿਹੜੀ ਆ ਉਹ ਲਾਲਚ ਆ।
ਜੀ।
ਇਹ ਜਿਹੜੇ ਕਾਰਜ ਹੁੰਦੇ ਨੇ ਨਾ ਵੀਰ ਜੀ, ਇਹ ਸਭ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਹੁੰਦੇ ਨੇ।
ਨਹੀਂ, ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਮੈਂ 100% ਸਹਿਮਤ ਹਾਂ, ਕਿਉਂਕਿ ਤੁਸੀਂ ਤਾਂ ਆਪਣੀ ਡਿਊਟੀ ਨਿਭਾ ਦਿੱਤੀ, ਜੋ ਤੁਹਾਡੇ ਦਿਲ ਨੇ ਕਿਹਾ, ਜੋ ਤੁਸੀਂ ਸਮਝਿਆ ਕਿ ਮੇਰਾ ਫਰਜ਼ ਬਣਦਾ, ਤੁਸੀਂ ਬਹੁਤ ਵੱਡੀ ਸੋਚ ਰੱਖ ਕੇ ਆਪਣੀ ਡਿਊਟੀ ਨਿਭਾਈ ਹੈ।
ਜਿਵੇਂ ਸਾਡੇ ਸਿੰਘ ਆਪ ਦੀ।
ਮੈਂ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਉਮੀਦ ਸੀ ਜਾਂ ਤੁਸੀਂ ਇਹ ਸੋਚ ਕੇ ਸਾਰਾ ਕੁਝ ਕੀਤਾ ਜਾਂ ਤੁਹਾਨੂੰ ਇੰਤਜ਼ਾਰ ਆ ਉਹਨਾਂ ਸੰਸਥਾਵਾਂ ਨੂੰ ਕਿ ਮੈਨੂੰ ਐਪਰੀਸ਼ੀਏਟ ਕਰਨ, ਪਰ ਜਿੱਥੇ ਤੁਸੀਂ ਆਪਣਾ ਫਰਜ਼ ਨਿਭਾਇਆ, ਉੱਥੇ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਦਾ ਵੀ ਕੁਝ ਫਰਜ਼ ਬਣਦਾ ਨਾ। ਤੇ ਮੈਂ ਬਸ ਕਿ ਤੁਹਾਨੂੰ ਕਿਸੇ ਨੇ ਫਿਰ ਵੀ ਕਿਸੇ ਨੇ ਕੰਟੈਕਟ ਕੀਤਾ ਤੁਹਾਡੇ ਨਾਲ?
ਦੇਖੋ ਵੀਰ ਜੀ, ਮੈਂ ਤੁਹਾਨੂੰ ਫਿਰ ਇਹੀ ਗੱਲ ਕਹਿੰਦੀ ਆ ਕਿ ਮੈਨੂੰ ਕੋਈ ਵੀ ਕੰਟੈਕਟ ਕਰੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਜੀ। ਜੀ।
ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਦੇ ਨਾਲ, ਕਿਉਂਕਿ ਮੈਂ ਜਾਂ ਤਾਂ ਹੋਵੇ ਕਿ ਮੈਂ ਇਹ ਕਾਰਜ ਜਿਹੜਾ ਆ ਇਹ ਸੋਚ ਕੇ ਕੀਤਾ ਹੋਵੇ ਵੀ ਹਾਂ ਉਹ ਮੈਨੂੰ ਕਾਲ ਕਰਨਗੇ ਜਾਂ ਉਹ ਮੇਰੇ ਲਈ ਬੋਲਣਗੇ ਜਾਂ ਉਹ ਸ਼ਬਦ ਕਹਿਣਗੇ।
ਜੀ।
ਨਹੀਂ, ਸੰਗਤਾਂ ਦਾ ਪਿਆਰ ਸਭ ਤੋਂ ਵਡਮੁੱਲਾ ਆ ਮੇਰੇ ਲਈ।
ਸੰਗਤਾਂ ਦਾ ਪਿਆਰ ਤਾਂ ਬਹੁਤ ਜੀ, ਇੱਕ ਸੰਗਤ ਦੇ ਤੌਰ ਤੇ ਮੈਂ ਤੁਹਾਡੇ ਸਾਹਮਣੇ ਬੈਠਾ ਅੱਜ, ਤੁਹਾਡੇ ਨਾਲ ਸੰਪਰਕ ਕੀਤਾ, ਸੰਗਤਾਂ ਦਾ ਤੇ ਬੇਇੰਤਹਾ ਪਿਆਰ ਤੁਹਾਨੂੰ ਮਿਲ ਰਿਹਾ ਜੀ।
ਸੰਗਤਾਂ ਜਿਹੜੀਆਂ ਹੁੰਦੀਆਂ ਨਾ, ਬਿਲਕੁਲ ਬਿਲਕੁਲ ਬਿਲਕੁਲ। ਵੇਖੋ, ਮੈਂ ਤੁਹਾਨੂੰ ਉਹੀ ਕਹਿ ਰਹੀ ਕਿ ਸੰਗਤਾਂ ਦਾ ਪਿਆਰ ਜਿਹੜਾ ਨਾ ਉਹ ਵਡਮੁੱਲਾ ਹੁੰਦਾ ਤੇ ਦਿਲੀ ਹੁੰਦਾ।
ਜੀ।
ਜੇ ਤੁਹਾਡੇ ਤੱਕ ਕੋਈ ਪਹੁੰਚ ਕਰਦਾ ਨਾ, ਉਹ ਦਿਲੀ ਕਰਦਾ ਹੈ, ਹਨਾ।
ਜੀ ਬਿਲਕੁਲ।
ਜੇ ਮੇਰੀ ਕੌਮ ਦੇ ਕਿਸੇ ਵੀ ਜਥੇਦਾਰ ਨੂੰ ਜਾਂ ਕਿਸੇ ਵੀ ਜਿਹੜਾ ਆ ਸ਼ਖਸ ਨੂੰ ਜੇ ਦਿਲੀ ਚਾਹ ਹੋਊਗੀ ਤੇ ਉਹਨੇ ਆਪ ਹੀ ਆਪ ਹੀ ਬੋਲ ਪੈਣਾ। ਮੈਨੂੰ ਇਹ ਚੀਜ਼ਾਂ ਸੋਚਣ ਦੀ ਲੋੜ ਹੀ ਨਹੀਂ ਹੈਗੀ ਤੇ ਮੈਂ ਸੋਚਾਂ ਵੀ ਕਿਉਂ? ਮੈਂ ਕਿਉਂਕਿ ਉਹ ਕਾਰਜ ਇਸ ਲਈ ਕੀਤਾ ਹੀ ਨਹੀਂ ਹੈਗਾ, ਮੈਂ ਕਿਉਂ ਇਹ ਚੀਜ਼ ਦੀ ਉਮੀਦ ਰੱਖਾਂ?
ਜੀ।
ਮੈਂ ਸਿਰਫ ਇਸ ਚੀਜ਼ ਦਾ ਕਹਿ ਸਕਦੀ ਹਾਂ ਕਿ ਉਸ ਇਨਸਾਨ, ਉਹ ਮੇਰਾ ਵੀਰ ਵੱਡਾ, ਜਿਹਦੇ ਹਵਾਲੇ ਮੈਂ ਜਿਹਦੀ ਚੀਜ਼ ਕਰਕੇ ਆਈ ਹਾਂ, 30 ਸਾਲ ਦੀ ਉਹਦੀ ਭਗਤੀ ਤੇ ਉਹਦੇ ਮੂੰਹ ਤੋਂ ਜਿਹੜੀ ਇੱਕ ਅਸੀਸ ਨਿਕਲਣੀ ਆ ਨਾ, ਉਹ ਮੈਨੂੰ ਕਈ ਜਨਮਾਂ ਤੱਕ ਤਾਰਨੀ ਆ।
ਜੀ।
ਸੋ ਮੈਨੂੰ ਉਹਦੀ ਅਸੀਸ ਦੀ ਲੋੜ ਆ। ਉਹਨੇ ਮੈਨੂੰ ਬਹੁਤ ਅਸੀਸਾਂ ਦਿੱਤੀਆਂ, ਬਾਕੀ ਮੈਂ ਕਿਸੇ ਤੋਂ ਉਮੀਦ ਨਹੀਂ ਕਰਦੀ ਤੇ ਨਾ ਮੈਂ ਉਮੀਦ ਲਾਈ ਆ ਵੀ ਮੈਨੂੰ ਆਹ ਚੀਜ਼ ਕਰ।
ਕਿਆ ਬਾਤ, ਵਾਹ। ਬਹੁਤ ਬਹੁਤ ਮੈਂ ਸਾਰੇ ਸਿੱਖ ਸੰਗਤ ਵੱਲੋਂ ਤੁਹਾਡਾ ਧੰਨਵਾਦ ਵੀ ਕਰਨਾ ਚਾਹਾਂਗਾ। ਮੈਂ ਪਰਸਨਲੀ ਜ਼ਰੂਰ ਤੁਹਾਨੂੰ ਧੰਨਵਾਦ ਕਰਾਂਗਾ, ਕਿਉਂਕਿ ਮੈਨੂੰ ਮੈਂ ਪਤਾ ਨਹੀਂ ਸੈਂਸਿਟਿਵ ਜਿਹਾ ਥੋੜ੍ਹਾ ਜਿਹਾ ਹੈਗਾ, ਇਸ ਕਰਕੇ ਮੈਨੂੰ ਜਦੋਂ ਵੀਡੀਓ ਦੇਖੀ ਮੈਨੂੰ ਬੜਾ ਚੰਗਾ ਲੱਗਾ। ਮੈਂ ਫਟਾਫਟ ਮੈਂ ਕਿਹਾ ਯਾਰ ਇਹ ਗੱਲ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਦੱਸਣਾ ਤੇ, ਕਿਉਂਕਿ ਅੱਜ ਕੱਲ੍ਹ ਸਿਸਟਮ ਇਹ ਹੋ ਗਿਆ ਕਿ ਤੂੰ ਦੇਖ ਦੇਖ ਕੇ ਫਿਰ ਕੁਛ ਹੋਰ ਬੰਦਿਆਂ ਨੂੰ ਵੀ ਥੋੜ੍ਹੀ ਬਹੁਤਾ ਦਿਮਾਗ ਦੇ ਵਿੱਚ ਆਉਂਦਾ ਹੀ ਹੈ ਕਿ ਯਾਰ ਇਹ ਕੰਮ ਕੀਤਾ ਤੇ ਹੋਰਾਂ ਨੂੰ ਵੀ ਕਰਨਾ ਚਾਹੀਦਾ, ਅੱਗੇ ਆਉਣਾ ਚਾਹੀਦਾ। ਸੋ ਮੈਨੂੰ ਬੜਾ ਚੰਗਾ ਲੱਗਾ ਕਿ ਕੁੜੀ ਇੰਨੀ ਬਹਾਦਰ, ਏਡੇ ਵੱਡੇ ਦਿਲ ਵਾਲੀ। ਅੱਛਾ, ਫਿਰ ਤੁਹਾਡੇ ਕੋਲ ਦੋ ਕਾਰਾਂ ਸੀ ਜਾਂ ਫਿਰ ਹੁਣ ਕਿੱਦਾਂ ਆਪਣਾ ਕਿੱਦਾਂ ਤੁਸੀਂ ਆਪਣਾ ਸਫ਼ਰ ਕਰਦੇ ਹੋ? ਸੌਰੀ, ਪਰਸਨਲ ਜਿਹਾ ਸਵਾਲ ਆ।
ਨਹੀਂ, ਕਾਰ ਤਾਂ ਇੱਕੋ ਹੀ ਸੀਗੀ ਜੀ, ਤੇ ਅਜੇ 3 ਕੁ ਸਾਲ ਹੀ ਹੋਏ ਸੀ ਲਏ ਨੂੰ, ਤੇ ਮੇਰੀ ਕਿਰਤ ਕਮਾਈ ਦੀ ਉਹ ਕਾਰ ਸੀਗੀ।
ਅੱਛਾ, ਬਿਲਕੁਲ ਜੀ।
ਤੇ ਮੈਨੂੰ ਮੈਂ ਅੱਗੇ ਵੀ ਸੰਗਤ ਨੂੰ ਕਹਿ ਰਹੀ ਕਿ ਮੈਨੂੰ ਨਾ ਕਾਫੀ ਆਫਰ ਆਈਆਂ, ਸੰਗਤਾਂ ਨੇ ਬਹੁਤ ਕੁਝ ਆਫਰ ਕੀਤਾ, ਪਰ ਮੈਂ ਸੱਚ ਕਹਾਂ, ਮੈਂ ਤੁਹਾਨੂੰ ਹੁਣ ਵੀ ਇਹੋ ਕਹਿ ਰਹੀ ਕਿ ਮੈਂ ਕੁਝ ਸੋਚ ਕੇ ਕਾਰਜ ਨਹੀਂ ਕੀਤਾ, ਜਾਂ ਮੈਂ ਕੋਈ ਫੇਮ ਲੈਣ ਵਾਸਤੇ ਕਾਰਜ ਨਹੀਂ ਕੀਤਾ।
ਜੀ।
ਮੈਂ ਸੰਗਤਾਂ ਨੂੰ ਵੀ ਇਹੀ ਅਪੀਲ ਕੀਤੀ ਕਿ ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ, ਇਹ ਤਾਂ ਮੈਨੂੰ ਗੁਰੂ ਸਾਹਿਬ ਨੇ ਹੁਕਮ ਲਾਇਆ ਕਿ ਮੈਂ ਉਹ ਕਾਰਜ ਕਰ ਆਈ ਹਾਂ, ਹਨਾ।
ਵਾਹ ਵਾਹ
ਮੇਰੇ ਮਨ ਦੇ ਵਿੱਚ ਕੋਈ ਵੀ ਬਲਬਲਾ ਨਹੀਂ ਹੈਗਾ, ਕੋਈ ਚੀਜ਼ ਨਹੀਂ ਹੈਗਾ ਇਸ ਗੱਲ ਨੂੰ ਲੈ ਕੇ।
ਵਾਹ ਵਾਹ ਵਾਹ
ਮੈਨੂੰ ਗੁਰੂ ਸਾਹਿਬ ਨੇ ਹੁਕਮ ਦਿੱਤਾ ਤੇ ਮੈਂ ਉਹ ਕਾਰਜ ਕੀਤਾ। ਸੋ ਤੁਸੀਂ ਇਹ ਚੀਜ਼ ਸੋਚ ਕੇ ਵੀ ਮੈਨੂੰ ਆਹ ਚੀਜ਼, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ, ਗੁਰੂ ਸਾਹਿਬ ਦਾ ਦਿੱਤਾ ਸਾਰਾ ਕੁਛ ਆ। ਜਦੋਂ ਆਪਾਂ ਆਪ ਦੇ ਛੱਤ ਦੇ ਥੱਲੇ 2 ਟਾਈਮ ਦੀ ਰੋਟੀ ਖਾਂਦੇ ਆ ਨਾ, ਮੈਨੂੰ ਲੱਗਦਾ ਵੀ ਉਹਦੇ ਵਿੱਚ ਹੀ ਸਾਰਾ ਕੁਛ ਆ ਜਾਂਦਾ।
ਵਾਹ
ਇਹ ਚੀਜ਼ਾਂ ਚੂਜ਼ਾਂ ਤੇ ਜਿਹੜੀਆਂ ਨਾ, ਇਹ ਜਿੰਨਾ ਤੁਸੀਂ ਮੋਹ ਕਰੋਗੇ ਨਾ, ਤੇ ਤੁਹਾਡੇ ਇੱਥੇ ਲਾਲਚ ਆ ਕੇ ਨਾ ਤੇ ਤੁਹਾਨੂੰ ਉਹਨੇ ਮਿੱਟੀ ਕਰ ਦੇਣਾ।
ਵਾਹ,
ਸੋ ਮੈਂ ਮਿੱਟੀ ਨਹੀਂ ਹੋਣਾ ਚਾਹੁੰਦੀ, ਮੈਂ ਇਸ ਲਾਲਚ ਦੇ ਵਿੱਚ ਮਿੱਟੀ ਨਹੀਂ ਹੋਣਾ ਚਾਹੁੰਦੀ।
ਬਿਲਕੁਲ ਸਹੀ ਗੱਲ ਹੈ। ਬੜੀ ਜੀ ਜੀ ਜੀ, ਬੜੀ ਵੱਡੀ ਸੋਚ ਆ ਜੀ ਤੁਹਾਡੀ। ਯਕੀਨ ਮੰਨੋ, ਸ਼ੁਕਰਾਨਾ ਕਰਨਾ ਕਿਸੇ ਕਿਸੇ ਦੇ, ਕਿਸੇ ਕਿਸੇ ਨੂੰ ਸ਼ੁਕਰਾਨਾ ਕਰਨਾ ਆਉਂਦਾ, ਔਰ ਤੁਸੀਂ ਬੜਾ ਵੱਡਾ ਕਾਜ ਵੀ ਕੀਤਾ ਔਰ ਸ਼ੁਕਰਾਨਾ ਵੀ ਕਰ ਰਹੇ ਹੋ। ਮੇਰਾ ਖਿਆਲ ਹੈ ਕਿ ਇਹੀ ਹੁੰਦੀ ਹੈ ਅਸਲ ਸਿੱਖੀ, ਜਿਹੜਾ ਤੁਸੀਂ ਸੰਪੂਰਨ ਸਿੱਖੀ ਬਾਣੇ ਵਿੱਚ ਆ ਜਾਣਾ, ਉਹੀ ਇੱਕ ਸਿੱਖੀ ਨਹੀਂ ਹੁੰਦੀ, ਅੰਦਰੋਂ ਜਿਹੜਾ ਸਿੱਖ ਬਣ ਜਾਣਾ। ਉਹ ਮੈਨੂੰ ਤੁਹਾਡੀਆਂ ਗੱਲਾਂ ਤੋਂ ਮਹਿਸੂਸ ਹੋਇਆ ਕਿ ਤੁਸੀਂ ਵਾਕਿਆ ਤੁਸੀਂ ਉਸ ਗੁਰੂ ਦੇ, ਸੱਚੇ ਪਾਤਸ਼ਾਹ ਵਾਹਿਗੁਰੂ ਦੇ ਨਾਲ ਜੁੜੇ ਹੋਏ ਹੋ, ਦਿਲ ਤੋਂ ਜੁੜੇ ਹੋਏ ਹੋ। ਤੁਹਾਡੀਆਂ ਗੱਲਾਂ ਤੋਂ ਮੈਂ ਕਹਿ ਸਕਦਾ ਯਕੀਨ ਦੇ ਨਾਲ, ਔਰ ਇਹੀ ਸੋਚ ਹੋਣੀ ਚਾਹੀਦੀ ਹੈ। ਔਰ ਤੁਹਾਨੂੰ ਸਲੂਟ ਹੈ ਇੱਕ ਵਾਰੀ ਫੇਰ ਮੇਰੇ ਵੱਲੋਂ ਔਰ ਸਾਰੀਆਂ ਸਿੱਖ ਸੰਸਥਾਵਾਂ ਵੱਲੋਂ ਵੀ, ਔਰ ਸਾਡੇ ਸਾਰੇ ਜਿੰਨੇ ਵੀ ਅਸੀਂ ਸਿੱਖ ਪਰਿਵਾਰ ਹਾਂ ਸਾਰਿਆਂ ਵੱਲੋਂ ਮੈਂ ਜ਼ਰੂਰ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਬਹੁਤ ਸਾਰੇ ਲੋਕੀ ਇਹ ਵੀ ਕਹਿਣਗੇ ਯਾਰ ਕਾਰ ਦੀ ਕਿਹੜੀ ਗੱਲ ਆ, ਪਰ ਕਾਰ ਦੀ ਗੱਲ ਹੈ। ਕਾਰ ਦੇਖੋ ਅੱਜ ਕੱਲ੍ਹ ਦੇ ਉਦਾਹਰਨ ਦੇ ਤੌਰ ਤੇ ਅਸੀਂ ਕਹਿ ਦਿੰਦੇ ਕੋਈ ਸਾਈਕਲ ਵੀ ਨਹੀਂ ਦੇਖ ਖੁਸ਼, ਔਰ ਇਹ ਸੱਚੀ ਗੱਲ ਹੈ ਕਿ ਅੱਜ ਕੱਲ੍ਹ ਤੇ ਕਿਸੇ ਨੂੰ ਕੋਈ ਸਾਈਕਲ ਵੀ ਨਹੀਂ ਉਧਾਰਾ ਦਿੰਦੇ ਆ, ਇਹਨਾਂ ਤਾਂ ਪਰਮਾਨੈਂਟਲੀ ਕਾਰ ਦੇ ਦਿੱਤੀ ਨੇ। ਇਹ ਵੀ ਨਹੀਂ ਕਿਹਾ ਕਿ ਬਾਬਾ ਜੀ ਚਲੋ ਤੁਸੀਂ ਜਿੰਨੀ ਦੇਰ ਹੋਰ ਕਾਰ ਜਾਂ ਆਪਣਾ ਕੋਈ ਕਨਵੇਂਸ ਨਹੀਂ ਲੈਂਦੇ ਚਲਾਓ, ਇਹਨਾਂ ਨੇ ਤਾਂ ਪਰਮਾਨੈਂਟ ਹੀ ਉਹਨਾਂ ਨੂੰ ਕਾਰ ਮੱਥਾ ਟੇਕਿਆ। ਸੋ ਬਹੁਤ ਵੱਡੀ ਗੱਲ ਹੈ। ਮੈਂ ਅਗੇਨ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਔਰ ਸਲੂਟ ਕਰਦਾ ਤੁਹਾਡੇ ਇਸ ਸੋਚ ਨੂੰ। ਤੇ ਕਿਸੇ ਦਿਨ ਜਲਦੀ ਤੁਹਾਡੇ ਕੰਮ ਬਾਰੇ ਗੱਲ ਕਰਾਂਗੇ। ਤੁਸੀਂ ਬੜੇ ਸੁਰੀਲਾ ਕੀਰਤਨ ਕਰਦੇ ਨੇ ਔਰ ਆਪਣੇ ਸਿੱਖ ਧਰਮ ਦਾ ਪ੍ਰਚਾਰ ਬਹੁਤ ਸੋਹਣਾ ਕਰਦੇ ਨੇ। ਕਿਸੇ ਦਿਨ ਇੱਕ ਲੰਬਾ ਚੌੜਾ ਇੰਟਰਵਿਊ ਕਰਾਂਗੇ, ਤੁਹਾਡੇ ਕੋਲੋਂ ਸੁਣਾਂਗੇ ਜੀ ਕੀਰਤਨ ਵੀ ਔਰ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੁਸੀਂ ਟਾਈਮ ਕੱਢਿਆ, ਮੈਨੂੰ ਪਤਾ ਸਵੇਰਾ ਸਵੇਰਾ ਭਾਰਤ ਦੇ ਵਿੱਚ ਔਰ ਤੁਸੀਂ ਸਾਰੇ ਆਪਣੇ ਕੰਮਕਾਰ ਕਰ ਰਹੇ ਹੋਣਗੇ। ਸਮਾਂ ਕੱਢਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।